ਦੋਸਤੋ, ਆਹ ਵੀਡੀਓ ਵੇਖੋ ਇੱਕ ਵਾਰ, ਕਿਵੇਂ ਇੱਕ ਬੰਦੇ 'ਚ sidhu moose wala ਆ ਗਿਆ। ਉਸ ਤੋਂ ਬਾਅਦ lawrence bishnoi ਤੇ babbu mann ਨੂੰ ਸ਼ਰੇਆਮ ਗਾਲਾਂ ਕੱਢੀਆਂ ਤੇ ਉਸ ਤੋਂ ਬਾਅਦ ਕੀ ਕਿਹਾ।
ਗੋਲਡੀ ਬਰਾੜਾ ਜਾਂ babbu mann ਨੇ ਮੈਨੂੰ ਬਣਾਇਆ ਯਾਰ ਯਾਰ। What's going on? Don't you don't don't think you never think I I don't think. ਮੇਰਾ ਮੇਰਾ ਭਰਾ ਆ ਬੰਦਾ ਆਪਣੇ ਨਾਲ ਮੇਰਾ ਭਰਾ ਆ ਬੰਦਾ ਆਪਣੇ ਨਾਲ ਆ ਨੂੰ ਸ਼ੋਰ ਆ। ਓਏ, ਤੇਰੇ ਤੋਂ ਬਦਲਾਣੀ ਤਾਂ ਪਿਛੋ ਪਿਛੋ ਕਰੋ, ਠੀਕ ਹੈ, ਪਿਛੋ ਕਰੋ, ਠੀਕ ਹੈ। ਹਾਈ ਬੰਦਾ ਓਏ ਓਏ, fuck fuck fuck, go man. ਕੋਈ ਨਾ ਮੁਸ਼ਕਿਲ ਆਈ ਓ। Yeah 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 yeah. Okay, you come out with me. Let's go. Fuck. He's killed me.
ਦੋਸਤੋ, ਇਹ ਵੀਡੀਓ ਕੈਨੇਡਾ ਦੀ ਵੀਡੀਓ ਹੈ। ਆਪਾਂ ਕਹਿ ਦਈਏ ਵੀ sidhu moose wala ਲੋਕਾਂ ਦੇ ਮਨਾਂ ਤੇ ਇੰਨਾ ਕੁ ਹਾਵੀ ਵੀ ਹੋ ਗਿਆ। ਚਲੋ ਲੋਕਾਂ ਨੂੰ ਦੁੱਖ ਵੀ ਬਹੁਤ ਲੱਗਿਆ ਨਾ ਵੀ ਜਵਾਨ ਪੁੱਤ ਜਿਹੜਾ ਮਾਪਿਆਂ ਦਾ ਚਲਾ ਗਿਆ, ਤੇ ਲੋਕ ਪਿਆਰ ਵੀ ਬਹੁਤ ਕਰਦੇ ਸੀ, ਪਰ ਮੈਨੂੰ ਲੱਗਦਾ ਐਵੇਂ ਗਾਲਾਂ ਦੇਣੀਆਂ ਗਲਤ ਆ, ਕਿਉਂਕਿ ਦੋਸਤੋ babbu mann ਦੇ ਵੀ ਫੈਨਸ ਨੇ ਨਾ, ਜਦੋਂ ਉਹ ਦੇਖਣਗੇ ਤਾਂ ਉਹਨਾਂ ਤੇ ਮਤਲਬ ਕੀ ਗੁਜ਼ਰੂਗੀ, ਅੱਗੇ ਉਹ ਰਿਪਲਾਈ ਕਰਨਗੇ ਤੇ ਇਸੇ ਤਰ੍ਹਾਂ ਜਿਹੜਾ ਲੜਾਈ ਦਾ ਮਾਹੌਲ ਬਣ ਜਾਂਦਾ। ਇਹ ਬੰਦੇ ਦੀ ਮੈਨੂੰ ਲੱਗਦਾ ਦਾਰੂ ਪੀਤੀ ਹੋਈ ਹੈ ਤੇ ਦਾਰੂ ਪੀ ਕੇ ਜਿਹੜਾ ਹੰਗਾਮਾ ਕਰ ਰਿਹਾ ਤੇ ਸਿੱਧੂ ਮੂਸੇਵਾਲੇ ਦੀ ਸਪੋਰਟ ਲੈ ਕੇ lawrence bishnoi, ਚਲੋ lawrence bishnoi ਨੇ ਤਾਂ ਜਿਹੜਾ sidhu moose wala ਮਰਵਾਇਆ, ਪਰ babbu mann ਦੀ ਆਪਾਂ ਗੱਲ ਨਹੀਂ ਕਰ ਸਕਦੇ ਹਨਾ। ਤੇ babbu mann ਨੂੰ ਵੀ ਜਿਹੜੀਆਂ ਇਹ ਬਹੁਤ ਭੈੜੀਆਂ ਗਾਲਾਂ ਕੱਢ ਰਿਹਾ ਤੇ ਪੂਰਾ ਹੰਗਾਮਾ ਕਰਦਾ। ਉਸ ਤੋਂ ਬਾਅਦ ਜਿਹੜੀ ਪੁਲਿਸ ਆ ਜਾਂਦੀ ਹੈ ਨਾ, ਪੁਲਿਸ ਇਸ ਨੂੰ ਜਿਹੜਾ ਬਾਹਰ ਲੈ ਕੇ ਵੀ ਜਾਂਦੀ ਹੈ। ਦੋਸਤੋ, ਸਿੱਧੂ ਮੂਸੇਵਾਲੇ ਦੀ ਗੱਲ ਕਰੀਏ, ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਲੋਕਾਂ ਨੂੰ ਦੁੱਖ ਵੀ ਬਹੁਤ ਹੈ ਸਿੱਧੂ ਮੂਸੇਵਾਲੇ ਦਾ ਵੀ ਚਲਾ ਗਿਆ ਹਨਾ। ਪਿਆਰ ਕਰਦੇ ਸੀ, ਮੈਂ ਵੀ ਖੁਦ ਕਰਦਾ ਹੈਗਾ ਤੇ ਆਪਾਂ ਬਾਈ ਨੂੰ ਮਿਲੇ ਵੀ ਸੀ ਕਈ ਵਾਰ, ਤੇ ਹੋਰ ਵੀ ਚਲੋ ਬਥੇਰੇ ਨੇ, ਸਾਰੇ ਹੀ ਕਰਦੇ ਨੇ ਬਾਹਰ ਅੰਦਰ ਹਨਾ, ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਨੇ। ਪਰ ਮੈਨੂੰ ਲੱਗਦਾ ਵੀ babbu mann ਨੂੰ ਗਾਲਾਂ ਕੱਢਣੀਆਂ ਬਹੁਤ ਗਲਤ ਹੈ। ਇੱਥੇ ਜਿਹੜੇ ਲੋਕ ਆਪਣੀ ਔਕਾਤ ਦਿਖਾ ਦਿੰਦੇ ਨੇ ਹਨਾ, ਉਸ ਬੰਦੇ ਨੇ ਮੈਨੂੰ ਲੱਗਦਾ ਕਦੇ ਸਿੱਧੂ ਮੂਸੇਵਾਲੇ ਨੂੰ ਮਾੜਾ ਆ ਕਿਹਾ ਹੋਊਗਾ ਹਨਾ। ਚਲੋ ਕਹਿ ਵੀ ਦਿੱਤਾ ਹੋਣਾ ਇੱਕ ਵਾਰੀ, ਉਹ ਜਿਹਾ ਸਿੱਧੂ ਮੂਸੇਵਾਲੇ ਨੇ ਰਿਪਲਾਈ ਵੀ ਕਰਤੇ ਸੀਗੇ, ਪਰ ਮੈਨੂੰ ਲੱਗਦਾ ਕਿਹਾ ਨਹੀਂ ਸੀਗਾ। ਤੇ ਪਰ ਦੋਸਤੋ, ਇਸ ਤਰ੍ਹਾਂ ਗਾਲਾਂ ਕੱਢਣੀਆਂ ਸ਼ਰੇਆਮ ਹੈ ਨਾ, ਇੰਨੇ ਲੋਕ ਦੇਖਣਗੇ, ਉਸ ਤੋਂ ਬਾਅਦ ਇਹ ਬੰਦਾ ਜਿਹੜੀ ਆਪਦੀ ਔਕਾਤ ਦੱਸ ਰਿਹਾ, ਤਾਂ ਮੈਨੂੰ ਲੱਗਦਾ ਇਦਾਂ ਨਹੀਂ ਕਰਨਾ ਚਾਹੀਦਾ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪਰਸੈਂਟ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ 'ਚ ਪੱਕਾ ਹੋਣਾ, ਜਾਦੂ ਟੂਣੇ ਤੇ ਕੀਤਾ ਕਰਾਇਆ ਦਾ ਖਾਤਮਾ, ਗੁਪਤ ਵਸ਼ੀਕਰਨ ਕਰਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ਼ 'ਚ ਕਰੋ, ਲਾਟਰੀ ਨੰਬਰ ਪਾਓ ਭਾਵੇਂ ਛੇ ਸੌ।